ਮੈਂ ਆਪਣੇ ਤੌਰ ਤੇ ਸਰਕਾਰ ਤੱਕ, ਇਹਨਾਂ ਦੇ ਡਿਪਾਰਟਮੈਂਟ ਤੱਕ ਇਹ ਰੈਂਟ ਨੂੰ ਜਿਹੜਾ ਅੱਜ ਨਵੇਂ ਦੁਬਾਰਾ ਲਾ ਰਹੇ, ਇਹ ਬਿਨਾਂ ਕਾਰਨ ਤੋਂ, ਕਿਉਂਕਿ ਜਦੋਂ ਮਾਲਕ ਹੀ ਨਹੀਂ ਇਹਨਾਂ ਨੂੰ ਬਣਾਇਆ ਤੇ ਟੈਕਸ ਕਿਸ ਗੱਲ ਦਾ ਹੈ?
ਕਾਂਗਰਸ ਪਾਰਟੀ! ਸਰਦਾਰ ਸ਼ੇਰ ਸਿੰਘ ਘੁਬਾਇਆ! ਸਰਦਾਰ ਸ਼ੇਰ ਸਿੰਘ ਘੁਬਾਇਆ!
ਜਿਹੜਾ ਫਿਰੋਜ਼ਪੁਰ ਦੇ ਵਿੱਚ ਕਮਰਸ਼ੀਅਲ ਹੈਗਾ, ਉਹ 15% ਟੈਕਸ ਵਧਾ ਰਹੇ ਆ, ਜਿਹੜਾ ਹਾਊਸ ਟੈਕਸ ਹੈ 10% ਵਧਾ ਰਹੇ ਆ। ਇਹ ਮੇਰਾ ਤੁਹਾਡਾ ਵਾਅਦਾ ਹੈ ਕਿ ਨਾ 10% ਵਧਣ ਦਿਆਂਗੇ, ਨਾ 15% ਵਧਣ ਦਿਆਂਗੇ।
ਕਾਂਗਰਸ ਪਾਰਟੀ! ਸਰਦਾਰ ਪਰਮਿੰਦਰ ਸਿੰਘ ਪਿੰਕੀ! ਸਰਦਾਰ ਪਰਮਿੰਦਰ ਸਿੰਘ ਪਿੰਕੀ!
ਕਿ ਜਿਹੜੀ ਬੀਜੇਪੀ ਸਰਕਾਰ ਹੈਗੀ ਹੈ, ਉਹ ਗੱਲਾਂ ਬਹੁਤ ਕਰਦੀ ਹੈ, ਕੰਮ ਨਹੀਂ ਕਰਦੀ। ਜਿਹੜੇ ਬੀਜੇਪੀ ਦੇ ਇੱਥੇ ਨੁਮਾਇੰਦੇ ਆ, ਆਉਂਦੇ ਜਾਂਦੇ ਬੜੇ ਹੈਗੇ, ਕੰਮ ਕੋਈ ਨਹੀਂ ਕਰਦੇ। ਇਸ ਕਰਕੇ ਫਿਰੋਜ਼ਪੁਰ ਦੇ ਵਾਸੀਓ, ਮੇਰਾ ਤੁਹਾਡਾ ਵਾਅਦਾ ਹੈ ਕਿ ਤੁਹਾਨੂੰ ਰਾਹਤ ਦਵਾਵਾਂਗੇ।
ਭਾਰਤੀ ਜਨਤਾ ਪਾਰਟੀ ਵਾਲੀ ਕੇਂਦਰ ਸਰਕਾਰ ਦੀ ਦੇਖ ਰੇਖ ਹੇਠ ਵੱਧ ਫੁੱਲ ਰਹੇ ਕੈਂਟ ਬੋਰਡ ਫਿਰੋਜ਼ਪੁਰ ਵੱਲੋਂ ਲੋਕਾਂ ਤੇ ਪਾਏ ਗਏ ਵਾਧੂ ਦੇ ਟੈਕਸ ਬੋਝਾਂ ਖਿਲਾਫ ਅੱਜ ਗਰਜੇ ਪਰਮਿੰਦਰ ਸਿੰਘ ਪਿੰਕੀ, ਸਾਬਕਾ ਵਿਧਾਇਕ ਅਤੇ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ। ਉਹਨਾਂ ਕਿਹਾ, ਨਾ ਧੱਕੇਸ਼ਾਹੀ ਮੰਨਾਂਗੇ, ਨਾ ਅਨਿਆਏ ਸਹਿਣ ਕਰਾਂਗੇ। ਛਾਉਣੀ ਵਾਸੀਆਂ ਦੀ ਮੀਟਿੰਗ 'ਚ ਪਹੁੰਚ ਕੇ ਉਹਨਾਂ ਦੇ ਦੁੱਖੜੇ ਸੁਣਦਿਆਂ ਹੋਇਆਂ ਘੁਬਾਇਆ ਨੇ ਕਿਹਾ ਕਿ ਕੈਂਟ ਬੋਰਡ ਵੱਲੋਂ ਵਧਾਏ ਗਏ ਟੈਕਸਾਂ ਖਿਲਾਫ ਅਤੇ ਡੇਲੀ ਵੇਜਸ ਕਰਮਚਾਰੀਆਂ ਦੀ ਨਿਗੂਣੀ ਤਨਖਾਹ ਵਾਲੇ ਮਾਮਲਿਆਂ ਨੂੰ ਉਹ ਪਾਰਲੀਮੈਂਟ ਵਿੱਚ ਲੈ ਕੇ ਜਾਣਗੇ, ਮਤਾ ਚੁੱਕਣਗੇ ਤਾਂ ਜੋ ਲੋਕਾਂ ਨੂੰ ਇਨਸਾਫ ਦਿਵਾਇਆ ਜਾ ਸਕੇ। ਉਹਨਾਂ ਕਿਹਾ, ਕਿਸੇ ਵੀ ਕੀਮਤ ਤੇ ਲੋਕਾਂ ਨਾਲ ਧੱਕੇਸ਼ਾਹੀ ਨਹੀਂ ਹੋਣ ਦਿੱਤੀ ਜਾਵੇਗੀ। ਆਓ ਸੁਣਦੇ ਹਾਂ ਨੇਤਾ।
ਦੇਖੋ, ਫਿਰੋਜ਼ਪੁਰ ਕੈਂਟ ਦੇ ਲੋਕ ਸਾਡੇ ਕੋਲ ਆਏ ਸੀ। ਮੈਂ ਐਮਪੀ ਸਾਹਿਬ ਨੂੰ ਗੁਜ਼ਾਰਿਸ਼ ਕੀਤੀ, ਐਮਪੀ ਸਾਹਿਬ ਨੇ ਆ ਕੇ ਅੱਜ ਇਹਨਾਂ ਦੇ ਨਾਲ ਮੀਟਿੰਗ ਕੀਤੀ ਹੈ ਕਿ ਜਿਹੜਾ ਫਿਰੋਜ਼ਪੁਰ ਦੇ ਵਿੱਚ ਕਮਰਸ਼ੀਅਲ ਹੈਗਾ, ਉਹ 15% ਟੈਕਸ ਵਧਾ ਰਹੇ ਆ, ਜਿਹੜਾ ਹਾਊਸ ਟੈਕਸ ਹੈ 10% ਵਧਾ ਰਹੇ ਆ। ਇਹ ਮੇਰਾ ਤੁਹਾਡਾ ਵਾਅਦਾ ਹੈ ਕਿ ਨਾ 10% ਵਧਣ ਦਿਆਂਗੇ, ਨਾ 15% ਵਧਣ ਦਿਆਂਗੇ। ਉਹਦੇ ਕਾਰਨ ਹੈ ਕਿ ਜਦੋਂ ਛਾਉਣੀਆਂ ਇੱਥੇ ਵਸਾਈਆਂ ਸੀਗੀਆਂ, ਹਿੰਦੁਸਤਾਨ ਤੇ ਪਾਕਿਸਤਾਨ ਜਦੋਂ ਅਲੱਗ-ਅਲੱਗ ਹੋਏ ਸੀ, ਹਿੰਦੁਸਤਾਨ ਆਜ਼ਾਦ ਹੋਇਆ ਸੀ, ਹਿੰਦੁਸਤਾਨ ਦੀ ਰੱਖਿਆ ਦੇ ਵਾਸਤੇ ਲੋਕ ਇੱਥੇ ਲੈ ਕੇ ਆਏ ਸੀ ਅਸੀਂ। ਇਸ ਕਰਕੇ ਨਾ ਤਾਂ ਕਦੇ ਪੈਸਾ ਲੈ ਕੇ ਆਏ, ਨਾ ਉਹਨਾਂ ਨੇ ਕੋਈ ਕੰਮ ਕੀਤਾ ਹੈਗਾ। ਇਸ ਕਰਕੇ ਜਿਹੜਾ ਇਹ ਮੁੱਦਾ ਹੈਗਾ, ਅਸੀਂ ਈਓ ਸਾਹਿਬ ਨਾਲ ਵੀ ਗੱਲ ਕੀਤੀ ਹੈ, ਐਮਪੀ ਸਾਹਿਬ ਨੇ ਇਹਨੂੰ ਡੈਫਰ ਕੀਤਾ ਗਿਆ ਹੈ। ਇਹਨੂੰ ਜਿਸ ਵੀ ਲੈਵਲ ਤੇ ਸਾਨੂੰ ਉਠਾਉਣਾ ਪਿਆ, ਅਗਰ ਡਿਫੈਂਸ ਮਿਨਿਸਟਰ ਸਾਹਿਬ ਨਾਲ ਗੱਲ ਕਰਨੀ ਪਈ ਤਾਂ ਉਹਨਾਂ ਨਾਲ ਕਰਾਂਗੇ, ਡਿਫੈਂਸ ਸੈਕਟਰੀ ਨਾਲ ਕਰਾਂਗੇ, ਈਵਨ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਕਰਾਂਗੇ। ਦੇਸ਼ ਦਾ ਪ੍ਰਧਾਨ ਮੰਤਰੀ ਦੇਸ਼ ਦਾ ਪ੍ਰਧਾਨ ਮੰਤਰੀ ਹੁੰਦਾ, ਬੀਜੇਪੀ ਦਾ ਨਹੀਂ ਹੁੰਦਾ। ਇਸ ਕਰਕੇ ਫਿਰੋਜ਼ਪੁਰ ਦੇ ਵਾਸੀਓ, ਮੇਰਾ ਤੁਹਾਡਾ ਵਾਅਦਾ ਹੈ ਕਿ ਤੁਹਾਨੂੰ ਰਾਹਤ ਦਵਾਵਾਂਗੇ। ਦੂਜੀ ਬੇਨਤੀ ਮੈਂ ਐਮਪੀ ਸਾਹਿਬ ਦੇ ਚਰਨਾਂ ਦੇ ਵਿੱਚ ਕੀਤੀ ਹੈ ਕਿ ਜਿਹੜੇ ਸਾਡੇ ਕੈਂਟ ਬੋਰਡ ਦੇ ਵਿੱਚ ਗਰੀਬ ਲੋਕ ਡੇਲੀ ਵੇਜਸ ਤੇ ਲੱਗੇ ਆ, ਉਹਨਾਂ ਦੀ ਤਨਖਾਹ 10,000, 12,000 ਰੁਪਏ ਹੈ। ਜੇ ਆਪਾਂ ਦੇਖੀਏ ਤਾਂ ਜਲੰਧਰ ਦੇ ਵਿੱਚ ਡੇਲੀ ਵੇਜਸ ਜਿਹੜੇ 20-22 ਹਜ਼ਾਰ ਹੈ, ਅੰਬਾਲਾ ਦੇ ਵਿੱਚ, ਅੰਮ੍ਰਿਤਸਰ ਸਾਹਿਬ ਦੇ ਵਿੱਚ 20-22 ਹਜ਼ਾਰ ਹੈ। ਉਹ ਜਿਹੜੀ ਇਹ ਗੱਲ ਕਰਨਗੇ, ਉਹਨਾਂ ਦੀ ਜਿਹੜੀਆਂ ਡੇਲੀ ਵੇਜਸ ਆ, 20-22 ਹਜ਼ਾਰ ਤੇ ਲੈ ਕੇ ਆਵਾਂਗੇ। ਇਉਂ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੇ ਫਿਰੋਜ਼ਪੁਰ ਦੇ, ਸਾਡੇ ਪੰਜਾਬ ਦੇ ਜਿਹੜੇ ਡੇਲੀ ਵੇਜਰਸ ਹੈਗੇ ਆ, ਜਦੋਂ ਸਾਡੀ ਸਰਕਾਰ ਆਏਗੀ, ਫਿਰ ਕਹਿ ਰਿਹਾ ਕਿ ਉਹਨਾਂ ਨੂੰ 10-12 ਹਜ਼ਾਰ ਨਹੀਂ, ਉਹਨਾਂ ਨੂੰ 20-22 ਹਜ਼ਾਰ ਤੇ ਲੈ ਕੇ ਆਵਾਂਗੇ, ਕਿਉਂਕਿ 10-12 ਹਜ਼ਾਰ ਰੁਪਏ ਨਾਲ ਕੋਈ ਗੁਜ਼ਾਰਾ ਨਹੀਂ ਹੁੰਦਾ। 20-22 ਹਜ਼ਾਰ ਰੁਪਏ ਨਾਲ ਤਾਂ ਆਦਮੀ ਥੋੜ੍ਹਾ ਬਹੁਤ ਕੰਮ ਕਰ ਸਕਦਾ ਹੈ। ਇਸ ਕਰਕੇ ਛਾਉਣੀ ਵਾਲਿਓ, ਡਰੋ ਨਾ, ਮੇਰਾ ਤੁਹਾਡਾ ਵਾਅਦਾ ਹੈ, ਸਰਕਾਰ ਕੋਈ ਕੋਈ ਵੀ ਹੋਵੇ, ਚਾਹੇ ਬੀਜੇਪੀ ਦੀ ਹੋਵੇ, ਚਾਹੇ ਕੋਈ ਵੀ ਹੋਵੇ, ਹਿੰਦੁਸਤਾਨ ਆਪਣਾ ਹੈ, ਇਹ ਟੈਕਸ ਵਧਣ ਨਹੀਂ ਦਿਆਂਗੇ। ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਕਿ ਇੱਕ ਚਿੱਠੀ ਲਿਖ ਕੇ ਸਾਰੇ ਇਕੱਠੇ ਹੋ ਕੇ ਨੋ ਆਬਜੈਕਸ਼ਨ, ਜਿਹੜੇ ਆਪਦੇ ਆਬਜੈਕਸ਼ਨਸ ਹੈਗੇ ਆ, ਉਹ ਫਾਈਲ ਕਰੋ ਤੇ ਉਹਦੀ ਇੱਕ ਚਿੱਠੀ ਦੀ ਕਾਪੀ ਐਮਪੀ ਸਾਹਿਬ ਨੂੰ ਭੇਜੋ। ਉਹਦੇ ਤੇ ਡੀਓ ਲੈਟਰ ਡਿਫੈਂਸ ਮਿਨਿਸਟਰ ਨੂੰ ਵੀ ਲਿਖਣਗੇ, ਡਿਫੈਂਸ ਸੈਕਟਰੀ ਨੂੰ ਵੀ ਲਿਖਣਗੇ, ਇੱਥੇ ਜਿਹੜੇ ਬ੍ਰਿਗੇਡੀਅਰ ਸਾਹਿਬ ਉਹਨਾਂ ਨੂੰ ਵੀ ਲਿਖਣਗੇ, ਸੀਓ ਨੂੰ ਵੀ ਲਿਖਣਗੇ। ਤੁਹਾਡੇ ਸਾਹਮਣੇ ਹੀ ਸੀਓ ਸਾਹਿਬ ਨਾਲ ਗੱਲ ਕੀਤੀ ਹੈ, ਕਿਉਂਕਿ ਸਾਡਾ ਕੰਮ ਜਿਹੜਾ ਹੈ ਦੁੱਧ ਦੀ ਤਰ੍ਹਾਂ ਸਾਫ਼ ਹੁੰਦਾ ਹੈ, ਇਹਨਾਂ ਦੀ ਤਰ੍ਹਾਂ ਅਸੀਂ ਗੱਪਾਂ ਨਹੀਂ ਮਾਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਜਿਹੜੀ ਇਹ ਛਾਉਣੀ ਵਾਲਿਆਂ ਦੇ ਰੈਂਟ ਵਧਾਉਣ ਦੀ, ਟੈਕਸ ਵਧਾਉਣ ਦੀ ਜਿਹੜੀ ਇਹਨਾਂ ਨੇ ਅੱਜ ਸਾਡੇ ਨੋਟਿਸ 'ਚ ਲਿਆਂਦਾ ਹੈ, ਤੇ ਉਹ ਇਹਨਾਂ ਤੋਂ ਕੋਲ ਸਾਰਾ ਲਿਖਵਾ ਕੇ ਮੈਂ ਆਪਣੇ ਤੌਰ ਤੇ ਸਰਕਾਰ ਤੱਕ, ਇਹਨਾਂ ਦੇ ਡਿਪਾਰਟਮੈਂਟ ਤੱਕ ਇਹ ਰੈਂਟ ਨੂੰ ਜਿਹੜਾ ਅੱਜ ਨਵੇਂ ਦੁਬਾਰਾ ਲਾ ਰਹੇ, ਇਹ ਨਾ ਲਾਉਣ ਵਾਸਤੇ ਸਿਫਾਰਸ਼ ਕਰਾਂਗੇ, ਤਾਂ ਕਿ ਬਿਨਾਂ ਕਾਰਨ ਤੋਂ, ਕਿਉਂਕਿ ਜਦੋਂ ਮਾਲਕ ਹੀ ਨਹੀਂ ਇਹਨਾਂ ਨੂੰ ਬਣਾਇਆ ਤੇ ਟੈਕਸ ਕਿਸ ਗੱਲ ਦਾ ਹੈ? ਕੋਈ ਵਾਜਬ ਇਹਨਾਂ ਦੀ ਗੱਲ ਹੈ, ਸਹੀ ਹੈ, ਔਰ ਉਸ ਨੂੰ ਟੈਕਸ ਨਾ ਵਧਾਉਣ ਬਾਰੇ ਤੇ ਜਿਹੜੀ ਕੰਟੋਨਮੈਂਟ ਬੋਰਡ ਨੂੰ ਕਹਾਂਗੇ।
ਘੁਬਾਇਆ ਸਾਹਿਬ, ਇਹ ਜਿਹੜਾ ਅੰਗਰੇਜ਼ਾਂ ਦੇ ਟਾਈਮ ਦਾ ਜਿਹੜਾ ਕਾਨੂੰਨ ਲਾਗੂ ਕੀਤਾ ਹੋਇਆ, ਇਹ ਕਦੋਂ ਛਾਉਣੀ ਵਾਸੀਆਂ ਨੂੰ ਛੁਟਕਾਰਾ ਮਿਲੇਗਾ ਇਸ
ਇਹਨੂੰ ਕਿਵੇਂ ਵੇਖਦੇ ਹੋ ਤੁਸੀਂ?
ਨਹੀਂ, ਦੇਖੋ, ਪਿਛਲੀ ਵਾਰ ਜਦੋਂ ਇੱਕ ਅਮੈਂਡਮੈਂਟ ਬਿੱਲ ਆਇਆ ਸੀ ਪਾਰਲੀਮੈਂਟ ਦੇ ਵਿੱਚ, ਰਿਪੀਲ ਅ ਬਿੱਲ, ਜਿਹੜਾ ਇਹ ਜਿਹੜੀ ਜਿੰਮੇ ਕੈਟਾਗਰੀ ਹੈ, ਇਹਨੂੰ ਚੇਂਜ ਕਰਨ ਵਾਸਤੇ, ਪਰ ਉਹਦੇ ਵਿੱਚ ਅਸੀਂ ਕੋਸ਼ਿਸ਼ ਉਦੋਂ ਵੀ ਬਹੁਤ ਕੀਤੀ ਸੀ, ਪਰ ਇਹ ਨਹੀਂ ਹੋ ਸਕਿਆ। ਦੁਬਾਰਾ ਫਿਰ ਅਸੀਂ ਜਦੋਂ ਆਪਣੀ ਸਰਕਾਰ ਆਏਗੀ, ਉਹਦੇ ਵਿੱਚ ਇਸ ਤਰ੍ਹਾਂ ਦੇ ਜੇ ਇਹ ਛਾਉਣੀ ਦੀ ਜ਼ਮੀਨ ਜਿਹੜੀ ਪ੍ਰਾਈਮ ਲੈਂਡ ਇਸ ਵੇਲੇ ਬਣ ਚੁੱਕੀ, ਜਦੋਂ ਇਹ ਵਸਾਈ ਗਈ ਸੀ ਉਦੋਂ ਇੱਥੇ ਕੁਛ ਹੈ ਹੀ ਨਹੀਂ ਸੀਗਾ। ਲੋਕਾਂ ਨੂੰ ਸਗੋਂ ਲਿਆ ਲਿਆ ਕੇ ਤੇ ਉਹਨਾਂ ਨੇ ਘਰ ਬਣਾਉਣ ਲਈ, ਮਕਾਨ ਬਣਾਉਣ ਲਈ, ਰਹਿਣ ਲਈ ਜਿਹੜੇ ਸੀ ਮਜਬੂਰ ਕੀਤਾ ਗਿਆ ਸੀ। ਤੇ ਅੱਜ ਉਹ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਜਿਹੜੀਆਂ ਪੁਸ਼ਤਾਂ ਹੈ ਉਹ ਲੰਘ ਗਈਆਂ। ਇਹਨਾਂ ਦੇ ਕੋਲ ਜ਼ਮੀਨ ਹੈ, ਮਾਲਕੀ ਇਹਨਾਂ ਨੂੰ ਮਾਲਕ ਇਹਨੂੰ ਬਣਾਇਆ ਨਹੀਂ ਗਿਆ। ਤੇ ਉਸ ਕਰਕੇ ਇਹਨਾਂ ਨੂੰ ਅਲਾਟ ਕਰਾਉਣ ਵਾਸਤੇ ਅਸੀਂ ਕੋਈ ਇਸ ਤਰ੍ਹਾਂ ਕਾਨੂੰਨ ਬਣਾਵਾਂਗੇ ਤਾਂ ਕਿ ਜਿੱਥੇ ਕੋਈ ਪੱਕੇ ਤੌਰ ਤੇ ਬੈਠਾ ਹੈ, ਉਹਨੂੰ ਉਹ ਆਪਣੇ ਮਾਲਕ ਬਣੇ, ਉਸ ਤੋਂ ਬਾਅਦ ਉਹਨੂੰ ਸੇਲ ਕਰੇ, ਉਹਨਾਂ ਦੇ ਬੱਚੇ ਜੋ ਮਰਜ਼ੀ ਕੋਈ ਇੰਡਸਟਰੀ ਲਾਵੇ, ਉਹ ਲਾ ਸਕਣ। ਇਸ ਤਰ੍ਹਾਂ ਦਾ ਬਿੱਲ ਜਿਹੜਾ ਬਣਵਾ ਕੇ ਅਸੀਂ ਲਿਆਵਾਂਗੇ।
ਘੁਬਾਇਆ ਸਾਹਿਬ, ਟੈਕਸ ਤੋਂ ਤਾਂ ਛੁਟਕਾਰਾ ਜਿਵੇਂ ਤੁਸੀਂ ਕਹਿੰਦੇ ਵੀ ਘਟਾ ਜਾਏਗਾ ਜਾਂ ਮਿਲ ਜਾਏਗਾ ਛੁਟਕਾਰਾ, ਜਿਵੇਂ ਲੋਕਾਂ ਦੇ ਪਿਛਲੇ ਦਿਨੀਂ ਦੇਖਿਆ ਵੀ ਕੋਠੀਆਂ ਵੀ ਢਾਈਆਂ ਗਈਆਂ ਤੇ ਲੋਕਾਂ ਨੂੰ ਬੇਘਰ ਕੀਤਾ ਗਿਆ, ਤੁਸੀਂ ਵੀ ਉਹ ਲੈ ਕੇ ਕੁਛ?
ਨਹੀਂ, ਦੇਖੋ, ਇਹ ਜਦੋਂ ਜਦੋਂ ਕਿਤੇ ਇਹਨਾਂ ਦਾ ਸਿਸਟਮ ਹੁੰਦਾ ਹੈ ਆਰਮੀ ਦਾ, ਕੰਟੋਨਮੈਂਟ ਦਾ, ਜੋ ਕਿਤੇ ਸਾਡੇ ਨੋਟਿਸ 'ਚ ਆਉਂਦਾ ਸੀ, ਉਹਨੂੰ ਰੋਕਦੇ। ਪਿਛਲੀ ਵਾਰ ਸਾਰੀ ਡਿਮੋਲਿਸ਼ ਕਰਨ ਵਾਸਤੇ ਉਹਨਾਂ ਨੇ ਆਰਡਰ ਕਰਦੇ ਸੀ, ਫਿਰ ਪਾਰਲੀਮੈਂਟ 'ਚ ਜਾ ਕੇ ਬੈਠ ਕੇ ਉਹਨਾਂ ਨੂੰ ਕਿਹਾ ਵੀ ਇਹ ਇਸ ਤਰ੍ਹਾਂ ਨਹੀਂ ਅਸੀਂ ਹੋਣ ਦੇਣਾ, ਫਿਰ ਰੋਕ ਲੱਗ ਗਈ। ਹੁਣ ਵੀ ਜੇ ਕਿਤੇ ਇਸ ਤਰ੍ਹਾਂ ਦਾ ਕੋਈ ਕਾਰਵਾਈ ਕਰਦੇ ਆ, ਸਾਡੇ ਨੋਟਿਸ 'ਚ ਲਿਆਉਣਾ, ਅਸੀਂ ਹਰ ਇੱਕ ਤਰ੍ਹਾਂ ਦੀ ਮਦਦ ਜਿਹੜੀ ਕਰਨ ਲਈ ਤਿਆਰ ਹਾਂ।
ਇਸ ਚੀਜ਼ ਨੂੰ ਲੈ ਕੇ ਕਿਸ ਤਰ੍ਹਾਂ ਦੇ ਐਫਰਟ ਜਿਹੜੇ ਨੇ?
ਆਹ ਜਿਹੜਾ ਟੈਕਸ ਜਿਹੜਾ ਵਧਾਉਣ ਵਾਸਤੇ ਜਾਂ ਰੈਂਟ ਵਧਾਉਣ ਵਾਸਤੇ, ਇਹ ਨਹੀਂ ਵਧਾਉਣ ਦਿਆਂਗੇ। ਸਗੋਂ ਪਿੱਛੇ ਉਹਨਾਂ ਨੇ ਯਕਮੁਸ਼ਤ ਐਵੇਂ ਹੀ ਵਧਾ ਦਿੱਤਾ ਬਿਨਾਂ ਕਾਰਨ ਤੋਂ, ਉਹਨੂੰ ਘਟਾਉਣ ਦੀ ਕੋਸ਼ਿਸ਼ ਕਰਾਂਗੇ, ਉਹ ਵੀ ਜਿਹੜਾ ਘਟਾਤਾ ਜਾਵੇ।
ਇਹਦੇ ਨਾਲ ਕੀ ਸੈਂਟਰ 'ਚ ਗੱਲ ਕੀਤੀ ਜਾਵੇਗੀ ਜਾਂ?
ਇਹ ਸੈਂਟਰ ਡਿਪਾਰਟਮੈਂਟ ਹੀ ਸੈਂਟਰ ਦਾ ਹੈ, ਇੱਥੇ ਸਟੇਟ ਦਾ ਇਹਦੇ ਵਿੱਚ ਕੁਝ ਵੀ ਹੈ ਨਹੀਂ।